ਸੈੱਲ ਘਟ ਜਾਣਾ, ਡੇਂਗੂ ਦਾ ਸੀਜ਼ਨ ਪੂਰਾ ਜ਼ੋਰਾਂ ਤੇ ਹੈ ਤੇ ਪਪੀਤੇ ਦੇ ਬਾਰੇ ਸਾਰੇ ਹੀ ਜਾਣਦੇ ਨੇ ਕਿ ਪਪੀਤੇ ਦੇ ਪੱਤੇ ਜਿਹੜੇ ਸੈੱਲ ਵਧਾਉਂਦੇ ਨੇ। ਬਹੁਤ ਜ਼ਿਆਦਾ ਵੀਰ ਇਹਨੂੰ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਜ਼ਿਆਦਾ ਵਰਤਦੇ ਨੇ। ਦੇਖੋ, ਪਾਣੀ ਦੇ ਅਗਰ ਤੁਸੀਂ ਵਿੱਚ ਇਹਨੂੰ ਵਰਤੋਗੇ ਤਾਂ ਤੁਹਾਡੇ ਸੈੱਲ ਘੱਟ ਚਾਂਸ ਨੇ ਵਧਣ ਦੇ, ਦਸ ਵੀਹ ਪੈਸੇ ਫਰਕ ਪੈ ਸਕਦਾ, ਸੌ ਪਰਸੈਂਟ ਫਰਕ ਨਹੀਂ ਪੈਂਦਾ। ਤੁਸੀਂ ਅਗਰ ਇਹਦਾ ਸੌ ਪਰਸੈਂਟ ਰਿਜ਼ਲਟ ਲੈਣਾ ਤਾਂ ਉਹਨੂੰ ਜਿਹੜਾ ਅਸਲ ਤਰੀਕਾ ਵਰਤਣ ਦਾ, ਅਗਰ ਤੁਸੀਂ ਆਪਣੇ ਸੈੱਲ ਵਧਾਉਣਾ ਚਾਹੁੰਦੇ ਹੋ ਜਿਹੜੇ ਡੇਂਗੂ ਕਰਕੇ ਘਟ ਗਏ ਨੇ, ਮਲੇਰੀਆ, ਟਾਈਫਾਇਡ, ਬਹੁਤ ਬਿਮਾਰੀਆਂ ਇਹਨਾਂ ਦਿਨਾਂ 'ਚ ਚੱਲ ਰਹੀਆਂ ਨੇ, ਤਾਂ ਤੁਸੀਂ ਦੇਖੋ ਪੱਤਾ ਲੈਣਾ ਜੀ ਇੱਕ ਪਪੀਤੇ ਦਾ ਸਾਫ਼ ਇੱਕ ਪੱਤਾ ਲਓ, ਇਹਨੂੰ ਚੰਗੀ ਤਰ੍ਹਾਂ ਧੋ ਕੇ ਇੱਕ ਗਲਾਸ ਤੁਸੀਂ ਦੁੱਧ ਲੈਣਾ, ਚਾਹੇ ਤੁਸੀਂ ਗਾਂ ਦਾ ਲੈ ਲਓ ਜਾਂ ਬੱਕਰੀ ਦਾ, ਦੋਨਾਂ 'ਚੋਂ ਇੱਕ ਦਾ ਦੁੱਧ ਲੈਣਾ ਜੀ, ਮੈਂਸ ਦਾ ਦੁੱਧ ਨਹੀਂ ਵਰਤਣਾ। ਇੱਕ ਗਲਾਸ ਦੁੱਧ ਦਾ ਲੈ ਕੇ ਗ੍ਰਾਈਂਡਰ 'ਚ ਪਾ ਲਓ। ਜੇ ਗ੍ਰਾਈਂਡਰ ਤੁਹਾਡੇ ਕੋਲ ਨਹੀਂ ਹੈ, ਕੁੰਡੀ ਡੰਡੇ 'ਚ ਪਹਿਲਾਂ ਪੱਤਾ ਚੰਗੀ ਤਰ੍ਹਾਂ ਕੁੱਟ ਲਓ, ਕੁੱਟ ਕੇ ਉਹਨੂੰ ਇੱਕ ਗਲਾਸ ਦੁੱਧ 'ਚ ਰਲਾ ਦਿਓ, ਰਲਾ ਕੇ ਉਹਨੂੰ ਸਵੇਰੇ ਖਾਲੀ ਪੇਟ ਪੀਣਾ। ਜੇ ਗ੍ਰਾਈਂਡਰ ਹੈਗਾ ਤੁਸੀਂ ਇਹਨੂੰ ਗ੍ਰਾਈਂਡ ਵੀ ਕਰ ਸਕਦੇ ਹੋ। ਇੱਕ ਗਲਾਸ ਖਾਲੀ ਪੇਟ ਪੀਣਾ ਸਵੇਰੇ, ਇੱਕ ਦੁਪਹਿਰੇ, ਇੱਕ ਸ਼ਾਮੀ, ਤਿੰਨ ਖੁਰਾਕਾਂ 'ਚ ਤੁਹਾਡੇ ਸੈੱਲ ਪੂਰੇ। ਪਰ ਜੇ ਤੁਸੀਂ ਇਹਨੂੰ ਬੱਕਰੀ ਜਾਂ ਗਾਂ ਦੇ ਦੁੱਧ 'ਚ ਵਰਤੋਗੇ, ਪਾਣੀ ਦੇ ਵਿੱਚ ਇਹਦਾ ਰਿਜ਼ਲਟ ਹੈ ਪਰ ਬਹੁਤ ਘੱਟ ਚਾਂਸ ਹੁੰਦੇ ਨੇ ਸੈੱਲ ਅਪ ਹੋਣ ਦੇ। ਤੇ ਜੇ ਤੁਹਾਨੂੰ ਪੱਥਰੀ ਦੀ ਸਮੱਸਿਆ ਤਾਂ ਦੇਖੋ ਤੁਸੀਂ ਫਲ ਦੇਖ ਰਹੇ ਹੋ ਜੀ ਪਪੀਤੇ ਦਾ। ਆਪਾਂ ਪਪੀਤਾ ਲਿਆ ਕੇ ਬਾਜ਼ਾਰੋਂ ਖਾਂਦੇ ਹਾਂ ਨਾ ਜੀ, ਤਾਂ ਤੁਸੀਂ ਜਿਹੜੇ ਉਹਦੇ ਬੀਜ ਹੁੰਦੇ ਨੇ ਨਾ, ਉਹਨਾਂ ਨੂੰ ਸਿੱਟਿਆ ਨਾ ਕਰੋ ਕਿਰਪਾ ਕਰਕੇ, ਉਹ ਕੱਢ ਕੇ ਅਲੱਗ ਤੋਂ ਸੁਕਾ ਕੇ ਰੱਖ ਲਿਆ ਕਰੋ, ਸੁਕਾ ਕੇ ਰੱਖ ਲਿਆ ਕਰੋ। ਜਿਨ੍ਹਾਂ ਨੂੰ ਪੱਥਰੀ ਦੀ ਸਮੱਸਿਆ, ਤੁਹਾਡੇ ਪੰਜ ਐਮ ਐਮ ਤੋਂ ਲੈ ਕੇ ਪੰਜ ਐਮ ਤੋਂ ਲੈ ਕੇ ਪੰਦਰਾਂ ਐਮ ਐਮ ਤੱਕ ਦੀ ਜਿਹੜੀ ਪੱਥਰੀ ਹੈ, ਉਹਨੂੰ ਇਹ ਬਾਹਰ ਕੱਢਣ ਦੀ ਤਾਕਤ ਰੱਖਦਾ। ਤੁਸੀਂ ਕੀ ਕਰਨਾ ਜੀ, ਇੱਕ ਚਮਚ ਪਪੀਤੇ ਦੇ ਬੀਜ ਕੁੱਟ ਲੈਣੇ ਨੇ, ਕੁੱਟ ਕੇ ਉਹਨੂੰ ਚੰਗੀ ਤਰ੍ਹਾਂ ਇੱਕ ਗਲਾਸ ਕੱਚ ਦੇ ਪਾਣੀ 'ਚ ਰਾਤ ਨੂੰ ਭਿਉਂ ਦੇਣਾ, ਰਾਤ ਨੂੰ ਭਿਉਂ ਦੇਣਾ, ਸਾਰੀ ਰਾਤ ਉਹਨੂੰ ਭਿੱਗਾ ਰਹਿਣ ਦਿਓ। ਸਵੇਰੇ ਉੱਠੋ, ਉਹਦੇ ਵਿੱਚ ਦੋ ਚਮਚ ਧਾਗੇ ਵਾਲੀ ਮਿਸ਼ਰੀ ਰਲਾ ਲਓ। ਜਿਨ੍ਹਾਂ ਨੂੰ ਸ਼ੂਗਰ ਹੈ ਇੱਕ ਚਮਚ, ਜਿਨ੍ਹਾਂ ਨੂੰ ਸ਼ੂਗਰ ਨਹੀਂ ਦੋ ਚਮਚ ਉਹਦੇ 'ਚ ਰਲਾ ਲਓ, ਚੰਗੀ ਤਰ੍ਹਾਂ ਘੋਲ ਕੇ ਉਹਨੂੰ ਪੁਣ ਲਓ। ਪੁਣ ਕੇ ਉਹਨੂੰ ਸਵੇਰੇ ਖਾਲੀ ਪੇਟ ਪੀਓ, ਸ਼ਾਮ ਦਾ ਖਾਣਾ ਖਾਣ ਤੋਂ ਪਹਿਲਾਂ ਇੱਕ ਘੰਟਾ ਖਾਲੀ ਪੇਟ ਪੀਓ। ਤੁਸੀਂ ਇਹ ਤੁਹਾਡੀ ਪੰਜ ਐਮ ਐਮ ਦੀ ਪੱਥਰੀ ਤੋਂ ਲੈ ਕੇ ਪੰਦਰਾਂ ਐਮ ਐਮ ਤੱਕ ਦੀ ਪੱਥਰੀ ਨੂੰ ਬਾਹਰ ਕੱਢ ਦਿੰਦਾ ਹੈ। ਵਰਤਣ ਦਾ ਜਿਹੜਾ ਤਰੀਕਾ, ਇਹ ਤੁਸੀਂ ਲਗਾਤਾਰ ਪੰਦਰਾਂ ਦਿਨ ਤੱਕ ਕਰੋਗੇ ਤਾਂ ਪੰਦਰਾਂ ਦਿਨਾਂ ਦੇ ਵਿੱਚ ਤੁਹਾਡੀ ਪੱਥਰੀ ਜਿਹੜੀ ਪਾਣੀ ਬਣ ਕੇ ਆਪਣੇ ਆਪ ਗੁਰਦੇ ਵਿੱਚੋਂ ਬਾਹਰ ਆ ਜਾਏਗੀ। ਪਿੱਤੇ ਵਿੱਚੋਂ ਇਹ ਪੱਥਰੀ ਨਹੀਂ ਕੱਢੇਗਾ ਜੀ। ਪਿੱਤੇ ਵਾਲੇ ਜਿਹੜੇ ਵੀਰਾਂ ਨੂੰ ਸਮੱਸਿਆ, ਪਿੱਤੇ ਲਈ ਇਹਨੂੰ ਨਾ ਵਰਤਣ, ਸਿਰਫ ਗੁਰਦੇ ਲਈ ਇਹ ਪੱਥਰੀ ਦਾ ਸਮੱਸਿਆ ਦਾ ਹੱਲ ਕਰਦੀ ਹੈ। ਤੇ ਜਿਹੜਾ ਤੁਹਾਨੂੰ ਆਪਾਂ ਦੱਸਿਆ ਵੀ ਤੁਸੀਂ ਇਹਨੂੰ ਸੈੱਲ ਵਧਾਉਣ ਵਾਸਤੇ ਇਹਦਾ ਯੂਜ਼ ਕਰਨਾ ਹੈ, ਉਹ ਤੁਹਾਨੂੰ ਆਪਾਂ ਦੱਸਤਾ ਵੀ ਤੁਸੀਂ ਇਹਨੂੰ ਕਿਸ ਤਰ੍ਹਾਂ ਵਰਤਣਾ, ਬੱਕਰੀ ਜਾਂ ਗਾਂ ਦੇ ਦੁੱਧ ਦੇ ਵਿੱਚ। ਪਰਹੇਜ਼ ਤਲੀਆਂ ਚੀਜ਼ਾਂ ਤੋਂ, ਖੱਟੀਆਂ ਚੀਜ਼ਾਂ ਤੋਂ, ਲੱਸੀ ਕੁਛ ਦਿਨਾਂ ਲਈ ਬੰਦ ਕਰ ਦਿਓ ਜਿਨ੍ਹਾਂ ਦੇ ਸੈੱਲ ਘਟੇ ਹੋਏ ਨੇ। ਨਮਕੀਨ ਚੀਜ਼ਾਂ ਨਾ ਖਾਓ, ਨਾਰੀਅਲ ਪਾਣੀ ਜ਼ਿਆਦਾ ਪੀਓ, ਫਰੂਟ ਜ਼ਿਆਦਾ ਖਾਓ, ਰੋਟੀ ਵੀ ਘੱਟ ਕਰ ਦਿਓ, ਹਲਕਾ ਦਲੀਆ ਜਾਂ ਖਿਚੜੀ ਖਾਓ। ਇਹ ਤੁਹਾਨੂੰ ਜ਼ਰੂਰੀ ਚੀਜ਼ਾਂ ਨੇ ਜਿਹੜੀਆਂ ਦੱਸਤੀਆਂ ਨੇ, ਤੇ ਆਪਣੀ ਸਿਹਤ ਦਾ ਧਿਆਨ ਰੱਖੋ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।